ਪੰਜਾਬੀਓ, ਆਹ ਦੇਖੋ ਜਮਰੌਦ ਦਾ ਕਿਲ੍ਹਾ। ਜਿਉਂਦਾ ਰਹੇ ਬਾਈ ਪੀਟਰ ਬੈਂਸ, ਜਿਸ ਕਿਲ੍ਹੇ ਨੂੰ ਦੇਖਣ ਵਾਸਤੇ ਗੈਰ ਪਾਕਿਸਤਾਨੀਆਂ ਨੂੰ ਪਰਮਿਸ਼ਨ ਨਹੀਂ ਹੈ। ਬਾਈ ਪਰਮਿਸ਼ਨ ਲੈ ਕੇ ਪਾਕਿਸਤਾਨੀ ਸਰਕਾਰ ਤੋਂ ਤੇ ਸਿਕਿਉਰਿਟੀ ਦੇ ਨਾਲ, ਫੌਜ ਦੇ ਅਮਲੇ ਦੇ ਨਾਲ ਜਿਹੜਾ ਹੈ ਜਮਰੌਦ ਦਾ ਕਿਲ੍ਹਾ ਦੇਖਣ ਵਾਸਤੇ ਗਿਆ, ਜਿਹੜਾ ਪਸ਼ਾਵਰ ਖੈਬਰ ਪਖਤੂਨਖਵਾ ਦੇ ਪਾਸੇ ਨੂੰ ਹੈ। ਇਹ ਉਹ ਕਿਲ੍ਹਾ ਹੈ ਜਿਹੜਾ ਹਰੀ ਸਿੰਘ ਨਲੂਏ ਨੇ ਬਣਵਾਇਆ ਸੀ। ਇਹ ਉਹੀ ਕਿਲ੍ਹਾ ਹੈ ਜਿਸ ਨੂੰ ਜਿਹੜਾ ਜਿੱਤਣ ਵਾਸਤੇ ਅਫਗਾਨੀਆਂ ਨੇ ਜ਼ੋਰ ਲਾ ਲਿਆ, ਜਿੱਥੇ ਹਰੀ ਸਿੰਘ ਨਲੂਆ ਬੈਠਾ ਹੁੰਦਾ ਸੀ, ਜਿੱਥੋਂ ਡਰਦੇ ਅਫਗਾਨੀ ਕਦੇ ਪੰਜਾਬ ਵੱਲ ਨੂੰ ਨਹੀਂ ਵਧੇ। ਇਹ ਉਹੀ ਕਿਲ੍ਹਾ ਜਿੱਥੇ ਕਦੇ ਹਰੀ ਸਿੰਘ ਨਲੂਆ ਬੈਠ ਕੇ ਰਾਜ ਕਰਿਆ ਕਰਦਾ ਸੀ। ਇੱਥੇ ਬੈਠ ਕੇ ਜਿਹੜਾ ਹੈ ਉਹ ਖੈਬਰ ਦੇ ਉੱਤੇ ਲਲਕਾਰੇ ਮਾਰਦਾ ਸੀ ਅਫਗਾਨੀਆਂ ਨੂੰ, ਜਿੱਥੋਂ ਅੱਗੇ ਅਫਗਾਨੀ ਆਉਣ ਤੋਂ ਡਰਦੇ ਸੀ। ਅੱਜ ਵੀ ਉਹੀ ਕੰਧਾਂ, ਉਹੀ ਦਰਵਾਜ਼ੇ ਤੇ ਉਹੀ ਮਿੱਟੀ ਦੀ ਚਿਣਾਈ ਜਿਹੜੀ ਕੀਤੀ ਹੋਈ ਹੈ। ਗਾਰੇ ਦੀ ਚਿਣਾਈ ਉਸ ਟਾਈਮ ਤੇ ਕਹਿੰਦੇ ਆ ਵੀ ਕੀਤੀ ਹੋਈ ਸੀ, ਲੇਪ ਕੀਤੇ ਆ।